ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਬਿਲਕੁਲ ਵਧੀਆ ਵੀਰ ਜੀ।
ਦੋ ਹਜ਼ਾਰ ਬਾਈ ਦੇ ਪਹਿਲੇ ਵੀਡੀਓ ਬਣਾਈ ਸੀ ਤੁਹਾਡੇ ਬਾਈ ਦੀ।
ਹਾਂਜੀ ਵੀਰ ਜੀ, ਪਹਿਲਾਂ ਵੀਡੀਓ ਦੋ ਹਜ਼ਾਰ ਬਾਈ ਦੇ ਵਿੱਚ ਬਣਾਈ, ਉਸ ਤੋਂ ਬਾਅਦ ਤੋਂ ਹੀ ਬਣਾਉਂਦੇ ਰਹੇ ਵੀਡੀਓ। ਵਧੀਆ ਆਪਣੀਆਂ ਮੱਝਾਂ ਵਿਕ ਜਾਂਦੀਆਂ ਰਹੀਆਂ, ਘਰ ਦੀਆਂ ਹੀ ਆਪਣੀਆਂ ਮੱਝਾਂ ਬਾਕੀ ਸਾਰੀ।
ਚਲੋ ਤੇ ਬਾਈ ਜੀ ਉਹ ਮੱਝ ਮੱਝ ਮਰ ਗਈ ਜਿਹੜੀ ਤੁਹਾਡੀ ਬੜੀ ਪੁਰਾਣੀ ਮੱਝ ਸੀ ਇੱਕ ਤੁਹਾਡੇ ਕੋਲ?
ਹਾਂਜੀ ਵੀਰ ਜੀ, ਜਿਹਦਾ ਇਹ ਕੱਟਾ ਸੀ ਨਾ, ਉਹ ਮਰ ਗਈ ਸੀਗੀ ਮੱਝ। ਤੇ ਦੂਜੇ ਜਿਹੜਾ ਹੈ ਸਾਡੇ ਵੀਰ ਜੀ ਦੇ ਗਈ, ਉਹ ਛੱਬੀ ਸੂਏ ਦੇ ਗਈ ਆ, ਪੱਚੀ ਛੱਬੀ ਸੂਏ।
ਤੇ ਕਿੰਨੇ ਸੂਏ ਕਿੰਨੇ ਸੂਏ ਦੇ ਗਈ ਤੁਹਾਨੂੰ ਜੀ ਉਹ? ਬਹੁਤ ਸੂਏ ਦੇ ਹਨਾ, ਮੈਂ ਵੀ ਬੜੇ ਚੰਗੇ ਨੇ ਜੀ।
ਹਾਂਜੀ, ਉਹਨਾਂ ਦਾ ਹੀ ਅਸਲਾ ਵੀਰ ਜੀ ਇਹ ਤੁਰਿਆ ਆਉਂਦਾ।
ਇਹ ਸਾਰਾ ਰਵਾ ਉਹਨਾਂ ਦਾ ਹੀ ਹੈ ਜੀ।
ਹਾਂਜੀ।
ਠੀਕ ਆ। ਇਹ ਹੁਣ ਵਿਕਾਊ ਜੀ ਮਾਲੀ?
ਹਾਂ ਵੀਰ ਜੀ, ਵਿਕਾਊ ਆ, ਜੇ ਕਿਸੇ ਰੱਖਣ ਵਾਲੇ ਲੈਣਾ ਹੋਇਆ ਆਪਾਂ ਉਹਨਾਂ ਨੂੰ ਦੇਵਾਂਗੇ, ਦੂਜੇ ਕੱਟਿਆਂ ਕੁੱਟਿਆਂ ਵਾਲਿਆਂ ਨੂੰ ਨਹੀਂ ਦੇਣਾ।
ਤੇ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਵੀਰ ਜੀ ਡੇਢ ਕੁ ਸਾਲ ਤੋਂ ਥੋੜਾ ਜਿਹਾ ਉੱਤੇ ਹੋਇਆ ਹੈ।
ਤੇ ਕਿੰਨਾ ਤੁਸੀਂ ਦੀ ਮਾਂ ਦਾ?
ਮਾਂ ਦਾ ਵੀਰ ਜੀ ਦੁੱਧ ਹੈਗਾ ਸੀ ਚੌਦਾਂ ਪਲੱਸ ਸੀਗਾ।
ਚੌਦਾਂ ਪਲੱਸ।
ਹਾਂਜੀ।
ਠੀਕ ਆ। ਤੇ ਇਹ ਇਹਦੇ ਪਿਓ ਦਾ ਨਹੀਂ ਪਤਾ ਕਿਹੜੇ ਮਾਲੀ ਦਾ ਜੀ?
ਇਹ ਵੀਰ ਜੀ ਘਰ ਦਾ ਹੀ ਸੀ ਆਪਣੇ ਝੋਟਾ।
ਅੱਛਾ, ਘਰ ਦਾ ਮਾਲੀ ਸੀ।
ਹਾਂਜੀ, ਉਹਦਾ ਹੀ ਸੀਗਾ ਇਹ।
ਅੱਛਾ, ਉਹਦਾ ਹੀ ਸੀ, ਠੀਕ।
ਇਹ ਸਾਰਾ ਵੀਰ ਜੀ ਆਪਣੇ ਘਰ ਦਾ ਹੀ ਸੀਗਾ।
ਘਰ ਦਾ, ਕੋਈ ਬਾਹਰੋਂ ਮਕੂਟੀ ਕੱਟੂ ਨਹੀਂ ਭਰਾਉਂਦੇ, ਘਰ ਦੇ।
ਨਹੀਂ ਨਹੀਂ ਵੀਰ ਜੀ, ਘਰ ਦਾ ਹੀ ਆਪਣਾ ਇਹ।
ਤੇ ਇਹਦੀ ਫਿਰ ਭੈਣ ਭਰਾ ਵੀ ਹੋਣਗੇ?
ਹਾਂਜੀ ਵੀਰ ਜੀ, ਇਹਦੀਆਂ ਹੈਗੀਆਂ ਭੈਣਾਂ ਹੋਵੇ ਪਰਲੇ ਬੰਨੇ ਖੜੀਆਂ ਹੋਈਆਂ।
ਚਲੋ ਉਹ ਵੀ ਦਿਖਾਵਾਂਗੇ।
ਹਾਂ
ਤੇ ਖੋਲੋ ਫਿਰ ਦਿਖਾਈਏ ਜੀ ਇਹਨੂੰ। ਮੇਰਾ ਖੁੱਲਾ ਖਾਲੇ ਰਹਿੰਦਾ ਲੱਗਦਾ ਹੈ।
ਠੀਕ ਹੈ। ਹਾਂਜੀ ਵੀਰ ਜੀ, ਇਹ ਖੁੱਲਾ ਹੀ ਰਹਿੰਦਾ ਇਦਾਂ ਹੀ।
ਹਾਂਜੀ ਹਾਂ, ਠੀਕ ਹੈ।
ਤੇ ਬਾਕੀ ਘਰੇ ਰੱਖਣ ਵਾਲਾ ਵਧੀਆ ਵੀਰ ਜੀ, ਨੀਲੀ ਰਾਵੀ ਦਾ ਕੱਟਾ।
ਹਾਂ, ਨਹੀਂ ਨਹੀਂ, ਸੋਹਣਾ ਸੋਹਣਾ। ਬਸ ਐਂ ਤੁਰਿਆ ਫਿਰਦਾ ਜੀ ਇਹ।
ਹਾਂਜੀ ਹਾਂਜੀ।
ਬਸ ਠੀਕ ਆ।
ਆਪਣਾ ਨੰਬਰ ਕਿੰਨਾ?
ਵਾਹ, ਸੋਹਣਾ ਮਾਲੀ ਹੈ ਨਾ ਜੀ। ਠੀਕ ਆ। ਲੈ ਬੰਦ ਬੰਦ ਬੰਦ, ਕੋਈ ਨਹੀਂ। ਤੇ ਆ ਇਹਦੇ ਭੈਣ ਭਰਾ ਆ ਗਏ ਜੀ ਇਹਦੇ?
ਹਾਂਜੀ ਹਾਂਜੀ, ਇੱਧਰ ਹੀ ਭਾਵੇਂ। ਹਾਂਜੀ ਵੀਰ ਜੀ, ਇਹ ਇਹਨਾਂ ਦੀਆਂ ਭੈਣਾਂ ਆ ਸਾਰੀਆਂ ਹੀ। ਆਪਣੇ ਘਰ ਦਾ ਹੀ ਅਸਲਾ ਵੀਰ।
ਅੱਛਾ, ਇਹ ਇਹ ਵੀ ਆਪ- ਇਹ ਸਾਰੇ ਘਰ ਦਾ ਹੀ ਅਸਲਾ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਬਾਕੀ ਆਪਾਂ ਕੋਈ ਵਪਾਰ ਨਹੀਂ ਕਰਦੇ, ਲੈਣਾ ਨਹੀਂ ਦੇਣਾ ਨਹੀਂ ਕੁਛ ਨਹੀਂ।
ਹਾਂਜੀ, ਨਹੀਂ ਨਹੀਂ, ਉਹ ਚਲੋ ਪਤਾ ਲੱਗ ਗਈ ਘਰ ਦੇ ਪਸ਼ੂ ਜੀ ਆਪਣੇ। ਤੇ ਬਾਜੀ ਫਿਰ ਇਹਦੀ ਕੀਮਤ ਕੀ ਹੈ ਜੀ ਇਹਦੀ?
ਹਾਂਜੀ। ਇਹਦੇ ਵੀਰ ਜੀ ਚਾਲੀ ਹਜ਼ਾਰ ਰੁਪਈਆ ਆਪਾਂ ਕੀਮਤ ਰੱਖੀ ਆ।
ਚਾਲੀ ਹਜ਼ਾਰ ਰੁਪਈਆ।
ਹਾਂ, ਬਾਕੀ ਮਾਨ ਤਾਨ ਕਰ ਦਿਆਂਗੇ, ਮੌਕੇ ਤੇ ਕਰ ਦਿਆਂਗੇ ਵੀਰ ਜੀ।
ਮੌਕੇ ਤੇ ਕਰ ਦੋਗੇ ਮਾਨ ਦਾ? ਚਲੋ ਨੰਬਰ ਬੋਲ ਦਿਓ।
ਹਾਂ, ਬਾਕੀ ਘਰੇ ਰੱਖਣ ਵਾਲਾ ਵੀਰ ਜੀ ਅਸਲੇ ਦਾ ਝੋਟਾ ਨੀਲੀ ਰਾਵੀ ਦਾ ਵਧੀਆ।
ਹਾਂ, ਨਹੀਂ ਸੋਹਣਾ ਸੋਹਣਾ ਮਾਲੀ।
ਹਾਂਜੀ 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 ਹਾਂਜੀ।
ਬਾਕੀ ਜਿਹੜਾ ਕੋਈ ਜਿਹੜਾ ਮੇਰੇ ਵੀਰ ਆਵੇ ਆਹ ਦੇਖ ਚੱਕ ਕੇ ਲੈ ਕੇ ਜਾ, ਸੋਹਣਾ ਮਾਲੀ ਹੈ ਜੀ। ਠੀਕ ਹੈ, ਪਿਓਰ ਨੀਲੇ ਵਿੱਚ ਹੀ ਆ ਗਿਆ ਕਿ ਨਹੀਂ ਜੀ? ਠੀਕ ਆ, ਚਲੋ ਨੰਬਰ ਬੋਲ ਦਿਓ ਜੀ।
ਨੰਬਰ ਵੀਰ ਜੀ ਬਿਆਸੀ ਅੱਠ ਅਠਤਾਲੀ ਤੇਈ ਚਾਰ ਸਤਾਈ।
ਹਾਂਜੀ। ਪਿੰਡ ਜੀ?
ਪਿੰਡ ਸੁੱਧ ਸਿੰਘ ਵਾਲਾ ਵੀਰ ਜੀ, ਜ਼ਿਲ੍ਹਾ ਫਿਰੋਜ਼ਪੁਰ, ਮੱਲਾਂ ਦੇ ਕੋਲੇ ਆਪਣੇ, ਸਿਰਫ ਤਿੰਨ ਕਿਲੋਮੀਟਰ ਮੱਲਾਂ ਵਾਲਾ ਆਪਣੇ।
ਜ਼ਿਲ੍ਹਾ ਫਿਰੋਜ਼ਪੁਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।